ਉਸ ਕੋਰਦੀਆਂ ਨੇ ਜਿੱਥੇ ਐਸ਼ਵੋਰਡ ਮੇ ਆ ਵਜੇ ਹੂੰ ਤਾਂ ਮੇਰ ਦਾ ਸਮੋ ਉਹ ਗਈ ਕੋਠੇ ਉਹਨਾਂ ਨੇ ਉਹਨਾਂ ਨੂੰ ਵਾਇਰ ਕੀਤਾ ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ ਪੁਲਿਸ ਆ ਦੇ ਜਾਂਦੇ ਗੋਡੀਆ ਦਾ ਨੋਟੇ ਤਾਂ ਗੋਡੀਆ ਲਗਾ ਹੁੰਦਾ ਪਿਆ ਕੁਛ ਮੋਕਾ ਤੇ ਆ ਆ ਆ ਤੁਹਾਨੂੰ ਆ ਰੋਡ ਤੋਂ ਰਹਿਣ ਵਾਲੀਆਂ ਮੇਰਾ ਨਾਮ ਪ੍ਰਵੀਨ ਮੇ ਗੱਲ ਬਾਤ ਹੈ ਦੱਸ ਕਿ ਰਤੀ ਮੈਂ 1 ਵਜੇ ਸਵਾ 1 ਵਜੇ ਬਾਹਰ ਖੜਾ ਤਿਆ ਹੋਇਆ ਤੇ ਮੈਂ ਬਾਹਰ ਇਸਰਲਾ ਆਪਣੇ ਕਰਟਨ ਤੋਂ ਦੇਖਿਆ ਚਾਰ ਆਦਮੀ ਸਾਡੇ ਬਾਹਰ ਜਿਹੜੇ ਸੀ ਬੈਠੇ ਸੀ ਉਹਨਾਂ ਕੋ ਲੱਡੀ ਲੱਡੀ ਵੱਡੀਆਂ ਡੰਗਾਂ ਦਿੰਦਾ ਉਸ ਤੋਂ ਬਾਅਦ ਮੈਂ ਫੋਨ ਫੜ ਕੇ ਤੇ ਆਪਣੇ ਭਤੀਜੇ ਨੂੰ ਫੋਨ ਕਰਤਾ ਕਿ ਮਨੀਸ਼ ਤੇ ਸਾਡੇ ਘਰ ਨਾ ਕੋ ਬੰਦੇ ਆ ਗਏ ਆ ਬਾਹਰ ਤੇ ਤੁਸੀਂ ਕਿਤੇ ਰਾਜ ਹੋ ਓਨੀ ਦੇਰ ਨੂੰ ਐਵੇਂ ਉੱਠ ਗਏ ਇਹਨਾਂ ਨੇ ਆਪਣਾ ਜਿਹੜਾ ਸੀ ਵਪਾਰ ਉਹ ਫੜ ਲਿਆ ਉਹਨਾਂ ਨੇ ਜਿਹੜਾ ਸੀ ਸਾਡੀ ਗ੍ਰੀਨ ਕੱਟ ਕੇ ਬਾਹਰ ਉਹਦੇ ਤੋਂ ਹੀ ਖੜਾਕ ਤੇ ਮੈਨੂੰ ਤਾਂ ਲੱਗਿਆ ਕਿ ਬਾੜ ਕੇ ਹੀ ਹੈਗਾ ਗ੍ਰੀਨ ਉਹਨਾਂ ਨੇ ਜਿਸ ਨੇ ਫੋਨ ਕੀਤਾ ਉਹਨਾਂ ਨੇ ਦੇਖਿਆ ਕਿ ਇਹ ਜਨਾਨੀ ਤੇ ਫੋਨ ਕਰਨ ਲੱਗੀ ਸਾਡੇ ਨੂੰ ਉਹ ਅੰਦਰ ਆ ਗਏ ਉਹਨਾਂ ਨੇ ਸਾਡੇ ਤੇ ਦੰਮ ਘੇਰਾ ਪਾ ਲਿਆ ਸਾਡੇ ਕਾਮ ਵਾਲੀ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖਲਾ ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਥਾੜਾ ਜਿਹਾ ਛਿਉ ਕੁੰਡੀਆਂ ਤੋੜ ਕੇ ਅੰਦਰ ਆ ਗਏ ਇਹ ਸਾਰਾ ਕੁਝ ਮਤਲਬ ਫਿਰ ਮੇਰੀ ਜੂੰਦਰੀ ਦੀ ਨੀਂਹ ਮੈ ਪਾਈ ਹੋਈ ਸੀ ਲੱਗੀ ਅਨਦਰ ਵੀ ਸੀਰ ਤੇ ਉਹਨਾਂ ਨੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ ਉਹਨਾਂ ਕੋਲ ਅੱਠਾਂ ਨੋੜਾ ਕੋਲ ਦੋ ਵੀ ਸੀ ਜਗਾ ਕੋਈ ਬੀਬੀ ਇੰਟਾਂ ਗੰਡੂਆਂ ਸੀ ਇੱਕ ਨੇ ਤੇ ਕੈਂਚੀ ਸ਼ਾਇਦ ਮਾਰੀ ਆ ਉਹਨਾਂ ਕੋਲ ਥੋੜੀਆਂ ਵੀ ਸੀ ਰੇਟੀਆਂ ਵੀ ਸੀ ਉਹ ਕੀ ਕਹਿੰਦੇ ਥੈਨੀਆਂ ਛੂਨੀਆਂ ਸਾਰਾ ਸਮਾਨ ਸੀ ਉਹ ਆਈਸੀਯੂ ਵਿੱਚ ਐਸਲੀ ਯੂ ਨੋ ਦਿ ਹਸਪੀਟਲ ਆਲ ਬੈਰ ਮੇਰੀ ਪੁਲਿਸ ਨੇ ਮੇਰੇ ਭਤੀਜੇ ਨੇ ਇਨਫੋਰਮ ਕਰਤਾ ਕਿ ਅਸੀਂ ਉਹਨਾਂ ਦੇ ਘਰ ਚੱਲਨੇ ਆ ਤਾਂ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾਓ ਇਹ ਸਾਰਾ ਡਿਪੂ ਅਧਿਕਾਰੀ ਐ ਵੱਡੀ ਵਾਰਦਾਤ ਹੋ ਗਈ ਸੀ। ਕੋਈ ਨਾ ਤੇ 1:30 ਵਜੇ ਕੋਈ ਦਾ ਫੋਨ ਆਇਆ ਕਿ ਸਰਕਾਰ ਬੰਦੇ ਪੈ ਗਿਆ। ਤੇ ਉਸ ਵੇਲੇ ਟਾਈਮ ਵੇਸ ਨਹੀਂ ਕੀਤਾ ਤੇ ਆਪਾਂ ਮੈਂ ਤੇ ਵੱਡੇ ਭਾਈ ਆਪਾਂ ਆ ਗਏ। ਤੇ ਉਦੋਂ ਬੰਦੇ ਅੰਦਰ ਹੀ ਸੀਗੇ। ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ। ਤੇ ਪਹਿਲਾਂ 2 ਬੰਦੇ ਸੀਗੇ ਅਸੀਂ ਫਾਇਰ ਕੀਤੇ। 2 ਬੰਦੇ ਪਹਿਲਾਂ ਭੱਜ ਗਏ। ਉਸ ਤੋਂ ਬਾਅਦ ਅੰਦਰ ਆਏ ਤੇ ਅੰਦਰ 4 ਬੰਦੇ ਹੋਰ ਸੀਗੇ। ਅੱਛਾ ਉਹਨਾਂ ਨਾਲ ਸਾਡਾ ਮੁਕਾਬਲਾ ਹੋਇਆ ਵਾ। ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ ਫਿਰ ਇੱਕ ਬੰਦਾ ਹੋਰ ਨਿਕਲਿਆ ਬਾਦ ਵਿੱਚ ਭੱਜ ਗਿਆ ਉਹ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਇਆ ਤੇ ਉਹਨਾਂ ਨੇ ਫਾਰਕ ਕਰਨੇ ਸ਼ੁਰੂ ਕਰਤੇ ਫਿਰ ਹੀ ਅੰਦਰੋਂ ਫਾਇ ਕਿਤੇ ਜਿਹੜਾ ਕਿ ਉਹ ਭੱਜ ਗਿਆ ਹਾਂਜੀ ਭੋਜ ਦਾ ਸਾਰਾ ਸੋਨਾ ਲੈ ਗਏ ਜੀ ਠਟਾ ਸਾਡੇ ਵੀ ਲੱਗੀਆਂ ਉਹਨਾਂ ਦੇ ਵੀ ਲੱਗੀਆਂ ਸਾਡੇ ਕਿਹਨੇ ਲੱਗੀਆਂ ਵੱਡੇ ਭਾਈ ਦੇ ਲੱਗੀਆਂ ਫੂਖੜ ਜਿਹੇ ਲੱਗੀਆਂ ਉਹਨਾਂ ਦੇ ਸਿਰ ਤੇ ਇੱਥੇ ਉਹਨਾਂ ਨੇ ਡੰਗਾ ਮਾਰੇ ਅਸੀਂ ਜਦੋਂ ਅਸੀਂ ਆ ਰਹੇ ਸੀਗੇ ਉਦੋਂ ਫੋਨ ਕਰਤਾ ਸੀਗਾ ਪਰ ਪੁਲਿਸ ਨੇ 2 ਮਿੰਟ ਵਿੱਚ ਐਕਸ਼ਨ ਲਿਆ ਪੁਲਿਸ ਵੀ ਆ ਗਿਆ ਤਕਰੀਬਨ ਰਾਤ ਨੂੰ ਮੈਨੂੰ ਕੋਈ 1:29:30 ਮਿੰਟ ਤੇ ਮਨੀਸ਼ ਦਾ ਫੋਨ ਆਇਆ ਵਾ ਕਿ ਇਸ ਦਾ ਇਸ ਤਰ੍ਹਾਂ ਬੰਦੇ ਪੈ ਗਿਆ ਅਸੀਂ ਵਿਦਰ ਨੋਟ 3 ਤੋਂ 4 ਮਿੰਟ ਜਲਦੀ ਪੋਰਸ ਆ ਰਹੀ ਅਸੀਂ ਇੱਥੇ ਬੋਧੇ ਆ ਤੇ ਉਹਨੇ ਜਦੋਂ ਸਿਰਫ 30 ਕੇਨ ਦਾ ਸਾਕ ਪਿਆ ਜਿਹੜੇ ਬੰਦੇ ਨਿਕਲ ਜੇ ਸੀਗੇ ਤੇ ਬਹੁਤ ਜਲਦੀ ਬੰਦੇ ਜਿਹੜੇ ਆ ਸਾਡੀ ਗ੍ਰਿਫਤੀ ਹੋਣਗੇ ਉਹਨਾਂ ਨੂੰ ਫੜ ਲਵਾਂਗੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਇਸ ਹਿਸਾਲ ਬੜੀਆਂ ਸਖਤ ਪਹਟਾਂ ਨੇ ਵੀ ਬੰਦੇ ਕਿਸੇ ਤਰ੍ਹਾਂ ਪਰਛਲੇ ਨਹੀਂ ਆ ਉਹਨਾਂ ਨੂੰ ਫੜਿਆ ਗਿਆ ਸਮਾਨ ਦਾ ਸੋਨਾ ਪੋਲਾ ਲੈ ਕੇ ਗਏ ਨੇ ਜੀ ਜਿਹਦਾ ਇੱਕ ਪ੍ਰੋਫੈਸਰ ਦਲੋਚ ਹੈ ਇੱਕ ਜੈਨਾ ਦੇ ਟੂਰੀਆ ਨੇ ਕੁਣੇ ਦੇ ਸਪਲਾਈ ਦੀ ਵੱਧ ਜੇ ਕੋਈ ਪਾਰਿਆ ਨਹੀਂ